Real Fact News ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਮੈਂ ਇਸ ਵਕਤ ਪਿੰਡ ਦੀਨਾ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ ਔਰ ਤੁਹਾਨੂੰ ਦੱਸ ਦੇਵਾਂ ਕਿ ਮੇਰੇ ਸਾਹਮਣੇ ਬਿਲਕੁਲ 66 ਕੇਵੀ ਗ੍ਰਿਡ ਹੈ ਦੀਨਾ ਸਾਹਿਬ ਵਾਲਾ। ਇੱਥੋਂ ਜਿਹੜੇ ਆਸ-ਪਾਸ ਦੇ ਪਿੰਡਾਂ ਨੂੰ ਜਿਹੜੀ ਬਿਜਲੀ ਸਪਲਾਈ ਹੁੰਦੀ ਹੈ, ਜਿਹਦੇ ਵਿੱਚੋਂ ਬੁਰਜ ਹਮੀਰਾ ਸ਼ਹਿਰੀ ਫੀਡਰ ਚੱਲਦਾ ਹੈ ਔਰ ਉਸ ਦੇ ਵਿੱਚ ਉਹ ਇੰਨਾ ਕੁ ਓਵਰਲੋਡ ਚੱਲਦਾ ਹੈ ਕਿ ਕਿਉਂਕਿ ਕਈ ਪਿੰਡਾਂ ਦਾ ਉਹ ਕਵਰ ਕਰਦਾ ਹੈ ਲੋਡ, ਜਿਸ ਕਰਕੇ ਇੱਕ ਪਿਛਲੇ ਸਮੇਂ ਦੌਰਾਨ ਇਹ ਲਾਈਨ ਹੈ ਜਿਹੜੀ ਆ ਤੁਸੀਂ ਖੰਭੇ ਦੇਖ ਰਹੇ ਹੋ ਕੱਲੇ, ਇਹ ਖੰਭੇ ਆ ਜਿਹੜੇ ਪਿਛਲੇ 2.5 ਸਾਲ ਤੋਂ ਖੜੇ ਹੋਏ ਆ, ਇਸੇ ਤਰ੍ਹਾਂ ਖੜੇ ਆ। 2.5 ਸਾਲ ਪਹਿਲਾਂ ਸਿੱਧੀ ਇੱਕ ਲਾਈਨ ਬੁਰਜ ਹਮੀਰਾ ਨੂੰ ਕੱਢਣ ਲਈ ਐਸਟੀਮੇਟ ਪਾਸ ਹੋਇਆ। ਗੁਰਮੀਤ ਸਿੰਘ ਜੀ ਉਸ ਵੇਲੇ ਤਤਕਾਲੀਨ ਜੇਈ ਸੀਗੇ, ਜਿਨ੍ਹਾਂ ਨੇ ਇਹ ਐਸਟੀਮੇਟ ਪਾਸ ਕਰਵਾਇਆ ਕਿ ਜਿਹੜਾ ਇਹ ਲੋਡ ਘਟਾਉਣ ਦੀ ਖਾਤਰ ਇੱਕ ਸਿੱਧੀ ਲਾਈਨ ਜਿਹੜੀ ਬੁਰਜ ਹਮੀਰਾ ਨੂੰ ਕੱਢੀ ਜਾਵੇ। ਪਰ ਤੁਹਾਨੂੰ ਦੱਸ ਦੇਵਾਂ ਕਿ ਆਹ ਸਾਹਮਣੇ ਜਿਹੜਾ ਇੰਨਾ ਖਰਚਾ ਹੋਇਆ ਸਰਕਾਰ ਦਾ, ਇਹ ਖਰਚਾ ਐਸਟੀਮੇਟ ਪਾਸ ਕਰਨ ਤੇ ਕਿੰਨਾ ਖਰਚਾ ਹੋਇਆ, ਉਸ ਤੋਂ ਬਾਅਦ ਇਹ ਪੋਲ ਲਿਆਂਦੇ ਗਏ, ਇਹ ਪੋਲ ਗੱਡੇ ਗਏ। 2.5 ਸਾਲ ਤੋਂ ਇਹ ਪੋਲ ਜਿਉਂ ਦੀ ਤਿਉਂ ਖੜੇ ਹੋਏ ਹੈ। ਉਸ ਤੋਂ ਬਾਅਦ ਇੱਕ ਵੀ ਜਿਹੜਾ ਸਟੈਪ ਹੈ ਅੱਗੇ ਇਸ ਕੰਮ ਦਾ ਨਹੀਂ ਚੱਲਿਆ। ਹਾਲਾਂਕਿ ਲੋਕਾਂ ਨੂੰ ਬਿਜਲੀ ਦੀ ਸਮੱਸਿਆ ਬਹੁਤ ਹੋ ਰਹੀ ਹੈ, ਕਿਉਂਕਿ ਜਿਹੜਾ ਫੀਡਰ ਚੱਲ ਰਿਹਾ ਹੈ ਉਹ ਇੰਨਾ ਕੁ ਲੋਡ ਉਹਦੇ ਤੇ ਚੱਲ ਰਿਹਾ ਹੈ ਕਿ ਉਹ ਬਾਰ-ਬਾਰ ਬਿਜਲੀ ਦੀ ਜਿਹੜੀ ਕੱਟ ਦੀ ਸਮੱਸਿਆ ਆ ਜਾਂਦੀ ਹੈ। ਪਰ ਜਿਹੜਾ ਐਸਟੀਮੇਟ ਪਾਸ ਹੋਇਆ ਹੋਇਆ ਹੈ, ਜਿਹੜੀ ਲਾਈਨ ਕੱਢਣ ਵਾਸਤੇ ਕੰਮ ਸ਼ੁਰੂ ਹੋ ਚੁੱਕਿਆ ਸੀ, ਉਹ ਐਸਾ ਰੁਕਿਆ। 2.5 ਸਾਲ ਤੋਂ ਇਹ ਜਿਹੜੇ ਖੰਭੇ ਹੈ, ਇਹ ਚਿੱਟਾ ਹਾਥੀ ਬਣੇ ਹੋਏ ਹੈ। ਔਰ ਆਓ ਆਪਾਂ ਪਾਵਰਕਾਮ ਅਧਿਕਾਰੀਆਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਐਸਡੀਓ ਸਾਹਿਬ ਤੋਂ, ਕੀ ਕਾਰਨ ਹੈ ਕਿ ਪਿਛਲੇ 2.25, 2.5 ਸਾਲ ਤੋਂ ਇਹ ਇਕੱਲੇ ਖੰਭੇ ਖੜੇ ਹੈ। ਆਪਾਂ ਸਾਰੀ ਜਾਣਕਾਰੀ ਪਤਾ ਲਵਾਂਗੇ ਕਿ ਕੀ ਕਾਰਨ ਹੈ ਕਿ ਇੱਕ ਜਿਹੜਾ ਫੀਡਰ ਹੈ ਉਹ ਓਵਰਲੋਡ ਚੱਲ ਰਿਹਾ ਹੈ ਔਰ ਦੂਜੇ ਪਾਸੇ ਇੱਕ ਲਾਈਨ ਕੱਢਣ ਵਾਸਤੇ ਐਸਟੀਮੇਟ ਵੀ ਪਾਸ ਹੋਇਆ ਹੋਇਆ, ਖੰਭੇ ਵੀ ਗੱਡੇ ਹੋਏ ਹੈ, ਪਰ ਉਸ ਤੋਂ ਅੱਗੇ ਕੋਈ ਕੰਮ ਕਰਨ ਨੂੰ ਤਿਆਰ ਨਹੀਂ। ਸੋ ਆਓ ਆਪਾਂ ਅਧਿਕਾਰੀਆਂ ਦਾ ਪੱਖ ਇਹਦੇ ਤੇ ਜ਼ਰੂਰ ਜਾਣਦੇ ਹਾਂ। ਸੋ ਦਰਸ਼ਕੋ, ਸਾਡੇ ਨਾਲ ਇਸ ਵਕਤ ਐਸਡੀਓ ਗੁਰਮੀਤ ਸਿੰਘ ਜੀ ਜੁੜੇ ਨੇ। ਐਸਡੀਓ ਸਾਹਿਬ, ਇੱਕ ਮਸਲਾ ਸਾਡੇ ਧਿਆਨ ਦੇ ਵਿੱਚ ਆਇਆ ਹੈ ਕਿ ਜਿਹੜਾ ਬੁਰਜ ਹਮੀਰਾ ਸ਼ਹਿਰੀ ਫੀਡਰ ਹੈ, ਜਿਹੜਾ ਕਿ ਪਹਿਲਾਂ ਪਹਿਲਾਂ ਹੀ ਓਵਰਲੋਡ ਚੱਲ ਰਿਹਾ ਹੈ, ਉਹਦੇ ਵਿੱਚੋਂ ਇੱਕ ਲਾਈਨ ਕੱਢੀ ਜਾ ਰਹੀ ਸੀਗੀ ਔਰ ਜਿਹੜੀ ਕਿ ਐਸਟੀਮੇਟ ਵੀ ਪਾਸ ਹੋ ਗਿਆ ਸੀ ਔਰ ਉਹਦਾ ਜਿਹੜਾ ਪੋਲ ਵਗੈਰਾ ਵੀ ਗੱਡੇ ਗਏ, ਪਰ ਪਿਛਲੇ ਲਗਭਗ 2.5 ਸਾਲਾਂ ਤੋਂ ਉਹ ਜਿਹੜੇ ਪੋਲ ਹੈ, ਉਹ ਸਮਾਨ ਸਾਰਾ ਉਦਾਂ ਦੀ ਉਦਾਂ ਚਿੱਟਾ ਹਾਥੀ ਬਣਿਆ ਹੋਇਆ ਹੈ। ਸਰਕਾਰ ਦਾ ਇੰਨਾ ਖਰਚਾ ਹੋ ਕੇ ਔਰ ਉਸ ਤੋਂ ਬਾਅਦ ਅੱਗੇ ਜਿਹੜੀ ਕਾਰਵਾਈ ਕੋਈ ਵੀ ਅਮਲ 'ਚ ਨਹੀਂ ਲਿਆਂਦੀ ਗਈ, ਉਹ ਲਾਈਨ ਨਹੀਂ ਚਾਲੂ ਕੀਤੀ ਗਈ। ਹਾਲਾਂਕਿ ਇਹ ਬੁਰਜ ਹਮੀਰਾ ਸ਼ਹਿਰੀ ਫੀਡਰ ਹੈ ਜਿਹੜਾ, ਇਹ ਪਹਿਲਾਂ ਹੀ ਓਵਰਲੋਡ ਚੱਲ ਰਿਹਾ ਹੈ, ਤੇ ਇਹ ਕੀ ਕਾਰਨ ਹੈ? ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ ਕਿ ਇਹ ਐਸਟੀਮੇਟ ਸਹੀ ਕਦੋਂ ਪਾਸ ਹੋਇਆ ਸੀਗਾ ਜੀ?
ਪਹਿਲਾਂ ਤੁਹਾਡਾ ਧੰਨਵਾਦ Real Fact News ਤੇ ਜਿਹੜਾ ਤੁਸੀਂ ਸਾਡੀ ਕਵਰਿੰਗ ਕਰਦੇ ਆ। ਇਹ 2023 ਦੇ ਵਿੱਚ ਐਸਟੀਮੇਟ ਪਾਸ ਹੋਇਆ ਸੀ, ਮੈਂ ਹੀ ਬਣਾਇਆ ਸੀ, ਮੇਰੇ ਹੱਥੀਂ ਬਣਿਆ ਵਾ ਐਸਟੀਮੇਟ। ਇਹ ਯੂਪੀਐਸ ਬੁਰਜ ਹਮੀਰਾ ਜਿਹੜਾ ਦੀਨਾ ਸਾਹਿਬ ਗ੍ਰਿਡ ਤੋਂ ਚੱਲਦਾ, ਇਹਦੇ ਤੋਂ ਬਾਈਫਰਕੇਟ ਕੀਤਾ ਜਾਣਾ। ਜਿਹੜਾ ਮੈਂ ਐਸਟੀਮੇਟ ਬਣਾਇਆ ਸੀ, ਇਹ 11 ਮੀਟਰ ਦੇ ਪੋਲ ਪਾ ਕੇ ਤਕਰੀਬਨ 1 ਕਿਲੋਮੀਟਰ ਦੀ ਲਾਈਨ ਹੈ ਜਿਹੜੀ ਗ੍ਰਿਡ ਤੋਂ ਬੁਰਜ ਹਮੀਰਾ ਬੱਸ ਸਟੈਂਡ ਦੇ ਉੱਪਰ ਜਾ ਕੇ ਰੁਕਣੀ ਸੀ। ਉਹਦੇ ਪੋਲ ਵੀ ਮੈਂ ਆਪਣੇ ਹੱਥੀਂ ਖੜੇ ਕਰਵਾ ਕੇ ਆਇਆ, ਪਰ ਮੈਂ ਸਮਾਨ ਨਹੀਂ ਡਰਾ ਕਰਾਇਆ। 2023 ਦੇ ਵਿੱਚ ਮੈਂ ਵੀ ਬਹੁਤ ਕੋਸ਼ਿਸ਼ਾਂ ਕਰੀਆਂ, ਬਟ ਉਹ ਕੰਮ ਸ਼ੁਰੂ ਨਹੀਂ ਹੋ ਸਕਿਆ। ਕਦੇ ਵਰਕ ਆਰਡਰ ਦੀ ਪ੍ਰੋਬਲਮ ਆ ਗਈ, ਕਦੇ ਐਸਟੀਮੇਟ ਪਾਸ ਹੋਣ ਤੋਂ, ਐਸਟੀਮੇਟ ਪਾਸ ਹੋਏ ਨੂੰ ਖੈਰ 23 ਦੇ ਵਿੱਚ ਪਾਸ ਹੋਇਆ। ਉਹ ਹੁਣ ਆ ਕੇ ਕਿਸੇ ਹੋਰ ਜੇਈ ਸਾਹਿਬ ਨੇ ਕੰਮ ਸ਼ੁਰੂ ਕਰਾਇਆ, ਪਰ ਮੈਂ ਪ੍ਰਮੋਟ ਹੋ ਚੁੱਕਿਆ, ਤਕਰੀਬਨ ਸਵਾ ਸਾਲ ਹੋ ਗਿਆ।
ਤੁਹਾਡਾ ਇੱਥੋਂ ਜਾਣੀ ਸਵਾ ਸਾਲ ਪਹਿਲਾਂ ਟਰਾਂਸਫਰ ਹੋ ਗਿਆ ਸੀ?
ਹਾਂਜੀ, ਹਾਂਜੀ।
ਮਤਲਬ ਪ੍ਰਮੋਟ ਹੋ ਗਏ ਸੀ ਤੁਸੀਂ।
ਹਾਂਜੀ, ਹਾਂਜੀ।
ਪਰ ਉਸ ਤੋਂ ਬਾਅਦ ਵੀ ਜਿਹੜਾ ਮਹਿਕਮੇ ਵੱਲੋਂ ਇਸ ਲਾਈਨ ਵੱਲ ਧਿਆਨ ਨਹੀਂ ਦਿੱਤਾ ਗਿਆ, ਕਿਉਂਕਿ ਉਹ ਜਿਹੜੇ ਖੰਭੇ ਹੈਗੇ ਆ, ਪੋਲ ਹੈਗੇ ਆ, ਉਹ ਸਮਾਨ ਲਗਾਤਾਰ ਕੋਈ ਵਿੱਚੋਂ ਜਾਣੀ ਘਟ ਹੀ ਰਿਹਾ, ਉਹ ਚੋਂ ਕੋਈ ਚੋਰੀ ਹੋ ਰਹੀ ਹੈ। ਮਤਲਬ ਉਹ ਤੁਹਾਨੂੰ ਨਹੀਂ ਲੱਗਦਾ ਵੀ ਇਹ ਇੱਕ ਸਰਕਾਰ ਦੇ ਸਿਰ ਤੇ ਜਿਹੜਾ ਵਾਧੂ ਬੋਝ ਜਿਹੜਾ ਪੈ ਰਿਹਾ ਹੈ? ਹਾਲਾਂਕਿ ਜੇਕਰ ਇਹ ਲਾਈਨ ਸਹੀ ਢੰਗ ਨਾਲ ਚਲਾਈ ਜਾਵੇ ਤਾਂ ਜਿੱਥੇ ਪਾਵਰਕਾਮ ਦਾ ਵੀ ਫਾਇਦਾ ਹੈ, ਉੱਥੇ ਜਿਹੜਾ ਲੋਡ ਵੀ ਘਟੂਗਾ।
ਬਿਲਕੁਲ, ਬਿਲਕੁਲ। ਉਹ ਇਦਾਂ ਗੱਲ ਵੀ ਪੋਲ ਖੜੇ ਹੋ ਚੁੱਕੇ ਆ, ਪੋਲ ਮੈਂ ਹੀ ਖੜੇ ਕਰਾਏ ਸੀਗੇ। ਉਸ ਤੋਂ ਬਾਅਦ ਜਿਹੜੇ ਸੰਬੰਧਿਤ ਐਸਡੀਓ ਸਾਹਿਬ, ਐਕਸੀਅਨ ਸਾਹਿਬ, ਇਹਨਾਂ ਨੂੰ ਉਸ ਚੀਜ਼ ਦਾ ਜ਼ਿਆਦਾ ਪਤਾ ਹੋਊਗਾ ਵੀ ਕਿੱਥੇ ਵਰਕ ਆਰਡਰ ਹੋਇਆ ਜਾਂ ਕੀ ਹੈ ਕੰਮ। ਬਟ ਉਹ ਦੇਖਦੇ ਆ ਵੀ ਲਾਈਨ ਖੜੀ ਹੈ, ਸਾਰੇ ਪੋਲ ਖੜੇ ਹੋ ਚੁੱਕੇ ਆ। ਤਕਰੀਬਨ 35-40 ਪੋਲ ਹੈ ਜਿਹਦੇ
ਇਹ ਕਿੱਥੋਂ ਤੋਂ ਕਿੱਥੋਂ ਤੱਕ ਜਿਹੜੇ ਪੋਲ ਹੈਗੇ ਆ, ਖੜੇ ਹੋਏ ਆ?
ਇਹ ਦੀਨੇ ਗ੍ਰਿਡ ਤੋਂ ਉਸਾਰ ਕੇ ਪੋਲ ਤੇ ਆਪਣਾ ਬੁਰਜ ਹਮੀਰੇ ਦਾ ਬੱਸ ਸਟੈਂਡ ਹੈ ਮੇਨ ਰੋਡ ਦੇ ਉੱਪਰ, ਉੱਥੇ ਤੱਕ ਹੀ ਲਾਈਨ ਆ, ਬਹੁਤਾ ਵੱਡਾ ਕੰਮ ਨਹੀਂ ਹੈਗਾ।
ਜੀ ਸਰ, ਇੱਕ ਦੀਨਾ ਸਾਹਿਬ ਗ੍ਰਿਡ ਤੋਂ ਜਿਹੜੀ ਇੱਕ ਲਾਈਨ ਜਿਹੜੀ ਨਿਕਲ ਰਹੀ ਸੀ, ਪਤਾ ਲੱਗਿਆ ਵੀ 2 ਸਾਲ ਤੋਂ ਜਿਹੜੇ ਪੋਲ ਖੜੇ ਹੋਏ ਆ, ਉਹਦਾ ਐਸਟੀਮੇਟ ਵੀ ਪਾਸ ਹੋ ਚੁੱਕਿਆ ਹੈ।
ਹਾਂਜੀ।
ਹਾਲਾਂਕਿ ਜਿਹੜੀ ਦੂਸਰੀ ਜਿਹੜੀ ਪੁਰਾਣੀ ਫੀਡਰ ਚੱਲ ਰਿਹਾ ਹੈ, ਉਹ ਵੀ ਪਤਾ ਲੱਗਿਆ ਕਿ ਉਹ ਓਵਰਲੋਡ ਚੱਲ ਰਿਹਾ ਤੇ ਉਹਦੇ ਤੇ ਜਿਹੜੇ ਬੜੇ ਬਿਜਲੀ ਦੀ ਸਮੱਸਿਆ ਆਉਂਦੀ ਹੈ ਔਰ ਬੜੀ ਜ਼ਰੂਰੀ ਇਹ ਲਾਈਨ ਬਣਦੀ ਸੀ। ਕੀ ਕਾਰਨ ਹੈ ਜੀ, ਉਹ ਲਾਈਨ ਹੈ ਜਿਹੜੀ ਕਿਉਂ ਨਹੀਂ ਨੇਪਰੇ ਚੜ੍ਹ ਸਕੀ, ਜਾਂ ਇਸ ਤਰ੍ਹਾਂ ਜਿਹੜਾ ਇਹ ਸਰਕਾਰ ਦਾ ਜਿਹੜਾ ਖਰਚਾ ਹੋਇਆ, ਪੈਸਾ ਖਰਾਬ ਹੋ ਰਿਹਾ ਜੀ, ਕੀ ਕਾਰਨ ਹੈ?
ਇਹਦੇ ਵਿੱਚ ਇਹ ਇਸ਼ੂ ਸੀ ਜੀ ਵੀ ਜਿਹੜਾ ਉਹ ਠੇਕੇਦਾਰ ਜਿਹੜੇ ਨੇ ਕੰਮ ਕੀਤਾ ਸੀਗਾ ਤੇ ਐਤਕੀ ਵਾਰ ਵੀ ਉਹਦੇ ਨਾਲ ਚਿੱਠੀ ਪੱਤਰ ਵੀ ਕੀਤਾ ਗਿਆ ਸੀਗਾ ਤੇ ਗੱਲਬਾਤ ਵੀ ਕੀਤੀ ਸੀ, ਤੇ ਉਹ ਕੁਛ ਲੇਬਰ ਦੀ ਘਾਟ ਕਰਕੇ ਜਿਹੜਾ ਉਹ ਮੌਕੇ ਤੇ ਕੰਮ ਨਹੀਂ ਹੋ ਸਕਿਆ। ਇੱਕ ਉਹ ਜਿਹੜੀ ਡਬਲ ਸਰਕਟ ਕੀਤਾ ਜਾਣਾ ਹੈਗਾ ਤੇ ਕੁਛ ਜ਼ਿਆਦਾ ਗਰਮੀ ਕਰਕੇ ਵੀ ਉਹ ਡਬਲ ਇੱਕੋ ਲਾਈਨ ਤੇ ਜਾਣੇ ਆ, ਲੰਬਾ ਸਮਾਂ ਲਾਈਨ ਬੰਦ ਰਹਿਣੀ ਸੀ ਤੇ ਇਸ ਕਰਕੇ ਇਹ ਕੰਮ ਨਹੀਂ ਹੋ ਸਕਿਆ। ਤੇ ਫਿਰ ਵੀ ਅਸੀਂ ਜੇਕਰ ਉਹ ਠੇਕੇਦਾਰ ਆ ਜਦੋਂ ਹੁਣ ਝੋਨਾ ਵੱਢਿਆ ਜਾਂਦਾ, ਜੇਕਰ ਉਹ ਠੇਕੇਦਾਰ ਕੰਮ ਨਹੀਂ ਕਰਦਾ ਤੇ ਇਸ ਸੰਬੰਧੀ ਪੱਤਰ ਵਿਵਹਾਰ ਚੱਲ ਰਿਹਾ ਹੈਗਾ ਤੇ ਉਹ ਕਿਸੇ ਹੋਰ ਠੇਕੇਦਾਰ ਨੂੰ ਦੇ ਕੇ ਤੇ ਐਤਕੀ ਕੰਮ ਕਰਵਾਇਆ ਜਾਊ।
ਇਹ ਠੇਕੇਦਾਰ ਜੇ ਮਤਲਬ ਮਹਿਕਮੇ ਵੱਲੋਂ ਜੇਕਰ ਉਹ ਕੰਮ ਨਹੀਂ, ਜਿਹੜਾ ਵਰਕ ਆਰਡਰ ਫਿਰ ਦੁਬਾਰਾ ਕੱਢਿਆ ਗਿਆ ਜਾਂ ਵਰਕ ਜਿਹੜਾ ਮਤਲਬ ਦੁਬਾਰਾ ਕੰਮ ਦਿੱਤਾ ਜਾਣਾ?
ਹਾਂਜੀ, ਉਹ ਫਿਰ ਵਰਕ ਆਰਡਰ ਉਹਨੂੰ ਦੁਬਾਰਾ ਕੀਤਾ ਜਾਊਗਾ। ਹੋਰ ਜੇ ਕਿਸੇ ਠੇਕੇਦਾਰ ਨੂੰ ਕਰੋਗੇ ਤਾਂ ਉਹ ਦੁਬਾਰਾ ਕੀਤਾ ਜਾਣਾ। ਤੇ
ਉਹਦੇ ਖਿਲਾਫ ਕੋਈ ਫਿਰ ਕਾਰਵਾਈ ਜਿਹੜੀ?
ਹਾਂਜੀ, ਉਹਦੇ ਖਿਲਾਫ ਜੇਕਰ ਉਹ ਜਵਾਬ ਦਿੰਦਾ ਕੰਮ ਤੋਂ ਤਾਂ ਉਹ ਵਿਭਾਗ ਆ ਜਿਹੜਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇਹ ਸਰ, ਇਹ ਜਿਹੜਾ ਐਸਟੀਮੇਟ ਹੈ ਇਹ ਕਦੋਂ ਪਾਸ ਹੋਇਆ ਸੀਗਾ ਜੀ?
ਇਹ ਜੀ ਇਹ 2023-24 ਦੇ ਵਿੱਚ ਪਾਸ ਹੋਇਆ ਸੀਗਾ ਤੇ ਉਦੋਂ ਦਾ ਵਰਕ ਵੀ ਹੋਇਆ ਸੀ, ਸ਼ੁਰੂ ਹੋਇਆ ਸੀ ਵਰਕ।
ਹਾਂਜੀ।
ਤੇ ਐਤਕੀ ਬਸ ਇਹਦਾ ਜਿਹੜਾ ਵਰਕ ਨਹੀਂ ਹੋ ਸਕਿਆ ਹੈਗਾ।
ਕਦੋਂ ਤੱਕ ਸੰਭਾਵਨਾ ਹੈ ਵੀ ਇਹ ਜਿਹੜੀ ਲਾਈਨ ਜਿਹੜਾ ਸਿਰੇ ਚੜ ਜਾਏਗਾ ਜੀ?
ਇਹ ਸੰਭਾਵਨਾ ਸਾਨੂੰ ਜੇਕਰ ਉਹ ਵਰਕ ਜਿਹੜਾ ਪਹਿਲਾ ਠੇਕੇਦਾਰ ਸੀ, ਜੇਕਰ ਉਹ ਬਿਲਕੁਲ ਹੀ ਸਾਨੂੰ ਜਵਾਬ ਦੇ ਦਿੰਦਾ ਵੀ ਮੈਂ ਨਹੀਂ ਕਰ ਸਕਦਾ ਕੰਮ, ਤੇ ਫਿਰ ਅਸੀਂ ਵਰਕ ਆਰਡਰ ਜਾਣੀ ਕੋਸ਼ਿਸ਼ ਸਾਡੀ ਵੀ ਆਹ ਜਿਹੜਾ ਹੁਣ ਝੋਨਾ ਜਦੋਂ ਵੱਢਿਆ ਜਾਊਗਾ ਤਾਂ ਇਸ ਦੇ ਵਿੱਚ ਹੀ ਇਹ ਕੰਮ ਕਰਵਾਇਆ ਜਾਊਗਾ।
ਜੀ, ਬਹੁਤ ਧੰਨਵਾਦ ਸਰ।
ਹਾਂਜੀ, ਹਾਂਜੀ, thank you.